ਜਿਵੇਂ ਕਿ ਤੁਸੀਂ ਜਾਣਦੇ ਹੋ, ਅਸੀਂ ਇੱਕ ਪਿਛਲੀ ਵੀਡੀਓ ਕੀਤੀ ਸੀ ਰਜਿੰਦਰ ਸਿੰਘ ਬਾਰੇ, ਜੋ ਇਸ ਗੱਡੀ ਦੇ ਉੱਪਰ ਉਹ ਆਪਣਾ ਸਮਾਨ ਵੇਚਦਾ ਸੀ ਅਗਰਬੱਤੀ, ਉਹਨਾਂ ਦੀ ਅਸੀਂ ਵੀਡੀਓ ਪਾਈ ਸੀ। ਸੋ ਵੀਡੀਓ ਪਾਉਣ ਤੋਂ ਬਾਅਦ ਕੁਝ ਲੋਕ ਅੱਗੇ ਆਏ ਔਰ ਉਹਨਾਂ ਨੇ ਆ ਕੇ ਇਹਦੀ ਹੈਲਪ ਕੀਤੀ ਔਰ ਇੱਕ ਖੋਖਾ ਬਣਾ ਕੇ ਦਿੱਤਾ। ਸੋ ਅੱਜ ਇੱਕ ਵੱਡੀ ਗੱਲ ਹੈ ਕਿ ਇਲਾਕੇ ਦੇ ਜਿਹੜੇ ਕੌਂਸਲਰ ਸਾਹਿਬ ਨੇ, ਉਹ ਆਪ ਖੁਦ ਪਹੁੰਚੇ ਨੇ। ਰਜਿੰਦਰ ਸਿੰਘ ਅੱਜ ਆਪਣਾ ਇੱਕ ਖੋਖਾ ਉਹਦਾ ਜਿਹੜਾ ਰੈਡੀ ਹੋ ਗਿਆ ਕੁਝ ਲੋਕਾਂ ਭਰਾਵਾਂ ਦੀ ਮਦਦ ਦੇ ਨਾਲ, ਔਰ ਇਲਾਕੇ ਦੇ ਕੌਂਸਲਰ ਜਿਹੜੇ ਨੇ ਉਹ ਹੌਸਲਾ ਅਫਜ਼ਾਈ ਕਰਨ ਆਏ ਨੇ ਇਹਦੀ। ਨਾਲ ਸੱਜਣ ਪਹੁੰਚੇ ਹੋਏ ਨੇ ਇੱਥੇ ਆਲੇ ਦੁਆਲੇ ਜਿਹੜੇ ਪਿਆਰ ਕਰਦੇ ਆ ਰਜਿੰਦਰ ਸਿੰਘ ਨੂੰ। ਤੇ ਦੇਖੋ ਕਿ ਰਜਿੰਦਰ ਸਿੰਘ ਦੇ ਤੁਸੀਂ ਹਾਲਾਤ ਦੇਖ ਸਕਦੇ ਹੋ।
ਚੱਲ ਵਧੀਆ।
ਤੇ ਉਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਕੀ ਕਹੋਗੇ, ਅੱਜ ਇੱਕ ਮਿਹਨਤਕਸ਼ ਮੁੰਡਾ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਅੱਜ ਆਪਣਾ ਇੱਕ ਖੋਖਾ ਪਾ ਲਿਆ ਤੇ ਥੋੜ੍ਹੀ ਜਿਹੀ ਉਹਨੂੰ ਸੁਵਿਧਾ ਹੋ ਜਾਏਗੀ ਪਹਿਲਾਂ ਨਾਲੋਂ, ਪਹਿਲਾਂ ਗਰਮੀ 'ਚ ਬਾਹਰ ਬੈਠਾ ਰਹਿੰਦਾ ਸੀ।
ਇਹ ਜੀ ਪਰਮਾਤਮਾ ਦੀ ਕਿਰਪਾ ਦੇ ਨਾਲ ਤੇ NGO ਦੀ ਸੰਗਤ ਦੇ ਨਾਲ ਕਿਰਪਾ ਦੇ ਨਾਲ ਇਹ ਛੋਟਾ ਵੀਰ ਨੂੰ ਇਹ ਖੋਖਾ ਮਤਲਬ ਵੀ ਲਾ ਕੇ ਦਿੱਤਾ ਵਾ। ਰਮਾਨ ਨਾਲ ਕੋਈ ਠੰਡੀ ਹਵਾ 'ਚ ਛਾਵੇਂ ਤੇ ਬਹਿ ਜਾਊਗਾ 10 ਮਿੰਟ ਵਾਸਤੇ, ਆਣ ਕੇ ਆਪਣਾ ਸਮਾਨ ਵੇਚਦਾ ਵਾ। ਇੱਥੇ ਇੰਨੀ ਦੁਨੀਆ ਨੇ ਖੋਖੇ ਲਾਏ ਤੇ ਗਰੀਬ ਵਿਚਾਰਾ ਪਰਿਵਾਰ ਵੀ ਲਾ ਕੇ ਬਹਿ ਜਾਊਗਾ, ਕੋਈ 10-20 ਰੁਪਈਏ 150 ਕਮਾ ਕੇ ਖੜੂਗਾ ਆਪਣੇ ਪਿਆਰ ਭਾਵਨਾ ਦੇ ਨਾਲ, ਤੇ ਆਪਾਂ ਇਹਦੇ ਨਾਲ ਸਹਿਮਤ ਹਾਂ।
ਤੁਸੀਂ ਇਸ ਪਰਿਵਾਰ ਨੂੰ ਕਿੰਨੀ ਦੇਰ ਤੋਂ ਜਾਣਦੇ ਹੋ ਤੇ ਕਿਸ ਤਰ੍ਹਾਂ ਦੇ ਇਹਨਾਂ ਦੇ ਮਤਲਬ ਹਾਲਾਤ ਨੇ?
ਇਹਨਾਂ ਦੇ ਹਾਲਾਤ ਬਹੁਤ ਮਾੜੇ ਆ ਜੀ, ਕੋਈ ਇਹਨਾਂ ਨਹੀਂ ਆ। ਇਹ ਮੰਨ ਲਓ ਪਿੱਛੇ ਜਦੋਂ ਮੈਂ 2007 'ਚ ਜਿੱਤਿਆ ਵਾਂ, ਉਦੋਂ ਵੀ ਮੈਂ ਛੋਟੇ ਵੀਰ ਦੀ ਇਹਦੀ ਪੈਨਸ਼ਨ ਲਵਾਈ ਸੀਗੀ, ਤੇ ਹੁਣ ਵਿਚਾਰਿਆਂ ਦਾ ਰਾਸ਼ਨ ਦਾ ਕਾਰਡ ਵੀ ਇਹਨਾਂ ਦਾ ਹੁਣ ਬਣਾ ਕੇ ਦਿੱਤਾ, ਤੇ ਇੱਕ ਮੇਰੇ ਵੀਰ NGO ਵਾਲਿਆਂ ਨੇ ਇਹਨਾਂ ਦੇ ਘਰ ਦੇ ਉੱਤੇ ਛੱਤ ਪਾ ਕੇ ਦਿੱਤੀ ਆ। ਉਹ ਵੀ ਮੰਨ ਲਓ ਆਪਾਂ ਬਹੁਤ ਬਹੁਤ ਧੰਨਵਾਦ ਕਰ NGO ਵਾਲਿਆਂ ਦੇ, ਜਿਨ੍ਹਾਂ ਨੇ ਇਹਨਾਂ ਨੂੰ ਖੋਖਾ ਵੀ ਲਵਾ ਕੇ ਦਿੱਤਾ, ਜਾਂ ਜਿਸ ਪਰਿਵਾਰ ਨੇ, ਜਿਸ ਵੀਰਾਂ ਨੇ ਇਹਨਾਂ ਦੇ ਘਰ ਦੇ ਵਿੱਚ ਛੱਤ ਪਾ ਕੇ ਦਿੱਤੀ ਹੈ, ਇਹਨਾਂ ਨੂੰ ਰਹਿਣ ਵਾਸਤੇ ਦਿੱਤੀ ਆ। ਇਹ ਵਿਚਾਰੇ ਛੱਤ ਤੋਂ ਵੀ ਬਿਨਾਂ ਹੀ ਰਹਿੰਦੇ।
ਤੇ ਸਰ, ਕੋਈ ਫਿਊਚਰ 'ਚ ਕੋਈ ਕਾਰਪੋਰੇਸ਼ਨ ਵਾਲੇ ਇਹਨਾਂ ਨੂੰ ਤੰਗ ਵਗੈਰਾ ਤਾਂ ਨਹੀਂ ਕਰਨਗੇ?
ਨਹੀਂ,
ਤੁਹਾਡਾ ਸਾਥ ਹਮੇਸ਼ਾ ਇਹਨਾਂ ਦੇ ਨਾਲ ਰਹੇਗਾ?
ਮੈਂ ਹਮੇਸ਼ਾ ਇਹਨਾਂ ਦੇ ਨਾਲ ਆ ਜੀ, ਕੋਈ ਕਾਰਪੋਰੇਸ਼ਨ ਵਾਲੇ ਇਹਨਾਂ ਨੂੰ ਤੰਗ ਨਹੀਂ ਕਰਦੇ। ਇਹੋ ਜਿਹੇ ਬੰਦੇ ਤੇ ਰੱਬ ਦਾ ਰੂਪ ਹੁੰਦੇ ਆ ਜੀ, ਪਰਮਾਤਮਾ ਵੱਲੋਂ
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ
ਇਹੋ ਜਿਹੇ ਬੰਦੇ ਰੱਬ ਦਾ ਰੂਪ ਆ ਜੀ।
ਹੁਣ ਆਪਣੇ ਡੈਡੀ ਦਾ ਵੀ ਕਰਾ ਨਾ।
ਹਾਂਜੀ।
ਇੱਧਰ ਵੀ ਕਰਾ।
ਸੋ ਲੱਡੂ ਵੰਡ ਕੇ ਜਿਹੜੀ ਹੈ ਖੁਸ਼ੀ ਸਾਂਝੀ ਕੀਤੀ ਜਾ ਰਹੀ ਹੈ ਆਲੇ ਦੁਆਲੇ ਦੇ ਜਿਹੜੇ ਦੁਕਾਨਦਾਰ ਨੇ, ਲੋਕ ਨੇ, ਉਹਨਾਂ ਦੇ ਨਾਲ। ਕਿ ਦੇਖਦੇ ਹਾਂ। ਰਜਿੰਦਰ, ਕੀ ਕਹਿਣਾ ਚਾਹੋਗੇ, ਖੁਸ਼ ਹੋਣ ਪੂਰੇ?
ਮੈਂ ਕਿ ਜਿਹਨੇ ਮੇਰੀ ਸੇਵਾ ਕੀਤੀ ਹੈ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਹਨੇ ਮੈਨੂੰ ਧੁੱਪ ਮੀਂਹ ਤੋਂ ਬਚਾ ਕੇ ਮੈਨੂੰ ਆਹ ਖੋਖਾ ਬਣਾ ਕੇ ਦਿੱਤਾ, ਤੇ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੇ ਮੇਰੇ ਵੱਲੋਂ ਉਹਨਾਂ ਨੂੰ ਬਹੁਤ ਬਹੁਤ ਖੁਸ਼ੀ ਹੋਵੇ ਤੇ ਬਹੁਤ ਬਹੁਤ ਧੰਨਵਾਦ।
ਤੁਸੀਂ ਦੇਖ ਸਕਦੇ ਹੋ ਕਿ ਰਜਿੰਦਰ ਸਿੰਘ ਕਿੰਨਾ ਖੁਸ਼ ਹੈ, ਖੋਖਾ ਪਾ ਕੇ ਦਿੱਤਾ, ਨਾਲ ਉਹਦੇ ਪਿਤਾ ਜੀ ਨੇ ਜਿਹੜੇ ਆਪ ਵੀ ਪੂਰੀ ਮਿਹਨਤ ਕਰਦੇ ਨੇ। ਕੀ ਕਹਿਣਾ ਚਾਹੋਗੇ ਜੀ, ਇੱਦਾਂ ਪੁੱਤਰ ਨੂੰ ਅੱਜ ਤੋਂ ਇੱਕ ਤਰ੍ਹਾਂ ਦੀ ਦੁਕਾਨ ਪਾ ਕੇ ਦਿੱਤੀ ਹੈ?
ਸਰ ਜੀ, ਸਭ ਤੋਂ ਪਹਿਲਾਂ ਤਾਂ ਆਪਾਂ ਤੁਹਾਡਾ ਧੰਨਵਾਦ ਕਰਾਂਗੇ ਜਿਨ੍ਹਾਂ ਨੇ ਸਟੈਪ ਚੁੱਕਿਆ, ਪਤਾ ਲੱਗਾ ਉਹਨਾਂ ਵੀਰਾਂ ਨੂੰ ਵੀ ਜਿਨ੍ਹਾਂ ਨੇ ਮਦਦ ਕੀਤੀ ਹੈ। ਮੈਂ ਕੌਂਸਲਰ ਸਾਹਿਬ ਦਾ ਸ਼ੁਕਰੀਆ ਅਦਾ ਕਰਨਾ ਜੀ। ਉਸ ਤੋਂ ਸਾਹਿਬ ਬਾਅਦ 'ਚ ਮੈਂ ਜਿਨ੍ਹਾਂ ਜਿਨ੍ਹਾਂ ਨੇ ਵੀ ਇਹਨੂੰ ਕਿਸੇ ਨੇ 500, ਕਿਸੇ ਨੇ ਕੁਝ, ਜਿੰਨੀ ਵੀ ਕਿਸੇ ਨੇ ਮਦਦ ਕੀਤੀ ਹੈ, ਜਾਂ ਖੋਖੇ ਵਾਲਿਆਂ ਜਾਂ ਦਿੱਲੀ ਵਾਲਿਆਂ ਜਾਂ ਕਿਸੇ ਬਾਹਰ ਵਾਲੇ ਬੰਦਿਆਂ ਨੇ, ਜਿਨ੍ਹਾਂ ਨੇ ਵੀ ਇਹਦੀ ਮਦਦ ਕੀਤੀ ਹੈ, ਗੁਰੂ ਰਾਮਦਾਸ ਉਹਨਾਂ ਦੀ ਚੜ੍ਹਦੀ ਕਲਾ ਕਰੇ, ਇਹ ਬੱਚੇ ਦੀ ਵੀ ਚੜ੍ਹਦੀ ਕਲਾ ਕਰੇ ਤੇ ਤੁਹਾਡੀ ਵੀ ਗੁਰੂ ਰਾਮਦਾਸ ਚੜ੍ਹਦੀ ਕਲਾ ਕਰੇ।
ਸੋ ਇਹ ਨੇ ਜੀ ਰਜਿੰਦਰ ਸਿੰਘ। ਔਰ ਤੁਹਾਨੂੰ ਦੱਸ ਦਈਏ, ਦੁਬਾਰਾ ਇੱਕ ਵਾਰੀ ਕਨਫਰਮ ਕਰ ਦਈਏ ਕਿ ਇਹ ਖੋਖਾ ਬਿਲਕੁਲ ਹੈ, ਤੁਸੀਂ ਦੇਖ ਸਕਦੇ ਹੋ ਕਿ ਸਾਹਮਣੇ ਜਿਹੜਾ ਸੈਲੀਬ੍ਰੇਸ਼ਨ ਮਾਲ ਹੈ ਉਹਦੇ ਬਿਲਕੁਲ ਸਾਹਮਣੇ। ਇੱਥੇ ਪਹਿਲਾਂ ਇਹ ਜਿਹੜੀ ਬੈਟਰੀ ਵਾਲੀ ਜਿਹੜੀ ਗੱਡੀ ਆ ਉਹਦੇ 'ਤੇ ਵੇਚਦਾ ਸੀ ਔਰ ਹੁਣ ਇਹ ਆਪਣਾ ਖੋਖਾ ਜਿਹੜਾ ਅੱਜ ਤੋਂ ਪੈ ਗਿਆ। ਧੁੱਪ ਰਜਿੰਦਰ ਸਿੰਘ ਆਪ ਜਿਹੜਾ ਆਪਣੇ ਪੈਰਾਂ 'ਤੇ ਖੜ੍ਹੇ ਹੋਣ ਦੀ ਜਿਹੜੀ ਕੋਸ਼ਿਸ਼ ਜਿਹੜੀ ਹੈ ਉਹ ਕਰ ਰਿਹਾ ਇਹ ਛੋਟੀ ਜਿਹੀ ਦੁਕਾਨ ਦੇ ਨਾਲ।
13 ਸਾਲ ਦਾ ਤੁਰਨ ਲੱਗਾ ਸੀ, 4 ਸਾਲ ਦਾ ਹੋ ਕੇ ਬਹਿਣ ਲੱਗਾ ਸੀ। ਬਾਅਦ ਚ ਬਹੁਤ ਇਹਨੇ ਦੁੱਖ ਪਾਇਆ, 14 ਸਾਲਾਂ ਬਾਅਦ ਤੁਰਿਆ ਇਹ। ਤੇ ਜਦੋਂ ਵੀ ਕਿਤੇ ਖੜਨਾ ਇਹਨੂੰ ਅਸੀਂ ਚੁੱਕ ਕੇ ਖੜਦੇ ਰਹੇ ਹਾਂ, ਜਿੱਥੇ ਵੀ ਖੜਦੇ ਰਹੇ ਹਾਂ।
ਤੇ ਹੁੰਦਿਆਂ ਵੀ ਇਹਨੂੰ ਮਾਤਾ ਇਹ 6-7 ਸਾਲ ਤੱਕ ਸਿਰਫ ਇੰਜ ਬੈਠਦਾ ਸੀ, ਉੱਠ ਕੇ ਖਲੋਂਦਾ ਨਹੀਂ ਸੀ, ਮੰਜੀ ਨਾਲ ਵੀ ਨਹੀਂ ਸੀ ਇਹਦੇ ਕੋਲ ਖਲੋਤਾ ਜਾਂਦਾ। ਇਹਦਾ ਜੂੜਾ ਆਪ ਕਰਦੇ ਆ, ਇਹਨੂੰ ਨਵਾਉਂਦੇ ਧੋਂਦੇ ਵੀ 10 ਸਾਲ 11 ਤੱਕ ਆ ਰਹੇ, ਜੂੜਾ ਤਾਂ ਹਜੇ ਵੀ ਹੁਣ ਇਹ ਕਰਦੇ ਆ, ਸਿਰ ਵੀ ਇਹ ਕਰਦੇ ਆ।
ਫਿਰ ਵੀ ਮੈਂ ਹੀ
ਕਈ ਵਾਰੀ ਇਹ ਸੋਚਦੇ ਆ ਵੀ ਚਲੋ ਆਪਾਂ ਕਿਤੇ ਕੋਈ ਬਾਹਰ ਕੰਮ ਕਰ ਮਿਹਨਤ ਕਰ ਲਈਏ, ਘਰ 'ਚ ਗਰੀਬੀ ਹੈ, ਲੇਕਿਨ ਇਹ ਬੱਚੇ ਨੂੰ ਸਾਂਭਣ ਦੇ ਵਿੱਚ, ਇਹ ਘਰ ਦੇ ਕੰਮਾਂ ਦੇ ਵਿੱਚ ਇਹਨਾਂ ਦੀ ਸਾਰੀ ਦਿਹਾੜੀ ਇਸੇ ਤਰ੍ਹਾਂ ਹੀ ਲੰਘ ਜਾਂਦੀ ਹੈ। ਔਰ ਚਲੋ ਹੁਣ ਤੇ ਮਹਾਰਾਜ ਦੀ ਕਿਰਪਾ ਵਾ, ਥੋੜ੍ਹਾ ਚਲੋ ਆਪੇ ਨਹਾ ਧੋ ਲੈਂਦਾ ਵਾ, ਹਾਂਜੀ।
ਨਹਾ ਧੋ ਕੇ ਲੈਂਦਾ।
ਅਤੇ ਬਾਕੀ ਫਿਰ ਵੀ ਉਹਦੀਆਂ ਹਜੇ ਬੜੀਆਂ ਕਮਜ਼ੋਰੀਆਂ ਵਾ। ਗੁਰੂ ਰਾਮਦਾਸ ਉਹਨੂੰ ਤੰਦਰੁਸਤੀ ਬਖਸ਼ਣ, ਹੋਰ ਸ਼ਕਤੀ ਬਖਸ਼ਣ, ਹੋਰ ਠੀਕ ਹੋ ਜੇ ਉਹ। ਸਾਡੀ ਤਾਂ ਇਹੋ ਹੀ ਗੁਰੂ ਰਾਮਦਾਸ ਅੱਗੇ ਦੁਆ ਹੈ ਜੀ। 12-13 ਸਾਲ ਦਾ ਬੱਚਾ ਚੁੱਕ ਕੇ ਖੜਦੀ ਰਹੀ ਹੈ ਮਾਂ ਜਾਂ ਆਪਾਂ ਕਿਤੇ ਵੀ। 12-13 ਸਾਲ ਤੱਕ ਇਹ ਤੁਰਿਆ ਨਹੀਂ, ਹੁਣ ਵੀ ਇਹ ਤੁਰਦਾ ਤਾਂ ਨਹੀਂ, ਹੁਣ ਇਹ ਮਾੜਾ ਮੋਟਾ ਤੁਹਾਨੂੰ ਪਤਾ ਤੁਸੀਂ ਵੇਖਦੇ ਹੋ ਵੀਡੀਓ 'ਚ ਇਹ ਜਿਸ ਤਰ੍ਹਾਂ ਚੱਲਦਾ ਵਾ। ਅਤੇ ਇੰਨਾ ਹੀ ਇਹਨੇ ਬੜੇ ਕਸ਼ਟ ਪਾਏ ਆ। ਔਰ ਇਹ ਇੱਕ ਵਾਰੀ ਤਾਂ ਇਹ ਮਰਨ ਤੱਕ ਚੱਲ ਗਿਆ ਸੀ, ਆਸ ਲਾਤੀ ਸੀ। ਫਿਰ ਇਹਨੂੰ ਸਾਡੀ ਭਤੀਜੀ ਲੱਗਦੀ ਰਿਸ਼ਤੇਦਾਰ, ਉਹਨਾਂ ਨੇ ਖੂਨ ਦਿੱਤਾ, ਇਸ ਤਰ੍ਹਾਂ 10-15 ਦਿਨ ਉੱਥੇ ਰਿਹਾ, ਵੱਡੇ ਵੱਡੇ ਸਰਾਂ ਨੇ ਇਹਦਾ ਇਲਾਜ ਵੀ ਕਰਾਇਆ। ਹਾਂਜੀ, ਬੜਾ ਉਹਨਾਂ ਨੇ ਕੋਸ਼ਿਸ਼ ਕੀਤੀ। ਇਹ ਡਾਕਟਰਾਂ ਨੂੰ ਵੀ ਵਿਖਾਇਆ ਵਾ, ਜਿਹੜੇ ਡਾਕਟਰ ਹੁੰਦੇ ਨੇ ਹੈਂਡੀਕੈਪਾਂ ਦੇ ਡਾਕਟਰ ਹੁੰਦੇ, ਉਹਨਾਂ ਤੱਕ ਵੀ ਇਹਨੂੰ ਵਿਖਾਇਆ, ਪਰ ਕਿਸੇ ਡਾਕਟਰ ਨੇ ਇਹ ਸਾਨੂੰ ਕਹਿੰਦੇ ਸੀ ਇਹਦੇ ਆਪਰੇਸ਼ਨ ਹੋਣਗੇ, ਚੀਰ ਫਾੜ ਕਰਨੇ ਆ, ਸਾਡਾ ਹੁਕਮ ਹੀ ਨਹੀਂ, ਸਾਡਾ ਦਿਲ ਨਹੀਂ ਕੀਤਾ ਜੀ ਸਰ ਜੀ ਵੀ ਇਹਨੂੰ ਅਸੀਂ ਇਹੋ ਜਿਹੇ ਕਰਾਈਏ। ਉਹਦੇ ਵਿੱਚ ਸਾਨੂੰ ਕਹਿੰਦੇ ਕੋਈ ਪਤਾ ਨਹੀਂ ਇਹ ਬਚੇ ਕਿ ਨਾ ਬਚੇ। ਅਸੀਂ ਆਖਿਆ ਜੀ ਸਾਨੂੰ ਇਹੋ ਜਿਹਾ ਹੀ ਠੀਕ ਆ, ਅਸੀਂ ਇਹਦੇ ਨਾਲ ਹੀ ਟਾਈਮ ਪਾਸ ਕਰ ਲਾਂਗੇ ਆਪਣਾ। ਅਸੀਂ ਇਹ ਬੱਚੇ ਨਾਲ ਇਸੇ ਤਰ੍ਹਾਂ ਹੀ ਅਸੀਂ ਆਪਣਾ ਟਾਈਮ ਪਾਸ ਕਰਦੇ ਰਹੇ ਹਾਂ ਸਰ ਜੀ। ਬਹੁਤ ਬਹੁਤ ਬਾਕੀ ਤੁਹਾਡਾ ਧੰਨਵਾਦ ਹੈ, ਸੰਗਤ ਦਾ ਵੀ ਧੰਨਵਾਦ ਹੈ। ਇਹ ਬੱਚੇ ਨੂੰ ਅੱਜ ਉੱਥੇ ਬਿਠਾ ਦਿੱਤਾ ਵਾ, ਬੱਚਾ ਬੜਾ ਖੁਸ਼ ਹੈ। ਇਹ ਬੱਚਾ ਖੁਸ਼ ਹੋ ਗਿਆ ਤੇ ਸਮਝ ਲਓ ਰੱਬ ਖੁਸ਼ ਹੋ ਗਿਆ।
ਰੱਬ ਨੂੰ
ਆਪਾਂ ਤੁਹਾਨੂੰ ਵੀ ਅਸੀਸਾਂ ਦਿੰਦੇ ਹਾਂ। ਅਸੀਂ ਮੀਡੀਆ ਵਾਲਿਆਂ ਦਾ ਬੜਾ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਨੂੰ ਇਹ ਬੱਚੇ ਕੋਲ ਆਏ। ਵੇਖੋ ਜੀ, ਉਹਨਾਂ ਨੇ ਇਹ ਵੀਡੀਓ ਪਾਈ, ਫਿਰ ਕਿਸੇ ਨੂੰ ਇਹਦੇ ਦੁੱਖ ਦਾ ਪਤਾ ਲੱਗਾ, ਨਹੀਂ ਤੇ ਉਸ ਤਰ੍ਹਾਂ ਤੇ ਕੰਧ ਓਹਲੇ ਪਰਦੇਸ ਹੈ, ਕਿਸੇ ਨੂੰ ਕੁਝ ਨਹੀਂ ਪਤਾ ਚੱਲ ਸਕਦਾ। ਇੱਕ ਘਰ 'ਚ ਬੰਦਾ ਮਰ ਵੀ ਜਾਏ, ਦੂਜੇ ਨੂੰ ਪਤਾ ਨਹੀਂ ਲੱਗਦਾ।
ਚੱਲ ਦੋਸਤੋ।